ਸਵਾਗਤ ਹੈ ਦੋਸਤੋ ਆਪਣੇ ਫੇਸਬੁੱਕ ਪੇਜ ਉੱਤੇ। ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਮਿਲ ਸਕਣ। ਦੋਸਤੋ, ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਕੋਈ ਵੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਫੋਨ ਨੰਬਰ ਸਤਾਨਵੇਂ ਅੱਠ ਇੱਕ ਦੋ ਜ਼ੀਰੋ ਇਕਵੰਜਾ ਇਕਵੰਜਾ। ਅੱਜ ਦੀ ਵੀਡੀਓ ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਬਾਈ ਜੀ ਉਹਨਾਂ ਕੋਲੇ ਆਏ ਆ। ਕਰ ਲੈਂਦੇ ਆ ਸਾਰੀ ਪ੍ਰੋਪਰ ਇਨਫੋਰਮੇਸ਼ਨ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਠੀਕ ਠਾਕ ਆ?
ਵਧੀਆ ਵਧੀਆ ਬਾਈ।
ਕਿੰਨੇ ਨਗ ਵਿਕਾਊ ਆ ਬਾਈ ਆਪਣੇ ਅੱਜ?
ਆਪਣੇ ਕੋਲ ਨੌ ਗਾਵਾਂ ਬਾਈ ਅੱਜ।
ਠੀਕ ਆ, ਕਰੀਏ ਸਟਾਰਟ ਬਾਈ ਇੱਕ ਨੰਬਰ ਤੋਂ।
ਹਾਂਜੀ ਬਾਈ।
ਇੱਕ ਨੰਬਰ ਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਬੈੜ ਸੂਈ ਹੋਈ ਆ ਤੇ ਰਾਤ ਦੀ ਸੂਈ ਹੋਈ ਆ ਇਹ।
ਠੀਕ ਹੈ ਜੀ।
ਬੋਲਾ ਬੈੜ ਕੋਲੇ ਜਾਨੀ ਪੰਦਰਾਂ ਸੋਲਾਂ ਲੀਟਰ ਹੋਊਗਾ ਇਸ ਟਾਈਮ।
ਠੀਕ ਹੈ ਜੀ।
ਦੁੱਧ ਪਾ ਦੂ ਬੱਛੀ ਪੱਚੀ ਤੋਂ ਬਾਹਰ ਇਹ।
ਠੀਕ ਹੈ ਜੀ।
ਤੇ ਚਵਾਈ ਚੂਈ ਦੀ ਇੱਕ ਨੰਬਰ ਆ ਬੈੜ ਇਹ।
ਠੀਕ ਹੈ, ਠੀਕ ਹੈ।
ਹਾਂ।
ਹਾਂਜੀ ਬਾਈ, ਦੋ ਨੰਬਰ ਦੀ?
ਦੋ ਨੰਬਰ ਅੱਜ ਸੁਬਾਹ ਦੀ ਸੂਈ ਹੋਈ ਆ ਬੈੜ, ਪਹਿਲਾ ਸੂਆ ਬਾਈ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਇਹ ਵੀ ਵੀਹ ਕਿਲੋ ਪਾ ਦੂ ਬਾਈ ਬੱਛੀ ਰਾਮ।
ਹਾਂਜੀ ਬਾਈ, ਤੀਜੀ ਨੇ?
ਤਿੰਨ ਨੰਬਰ ਤੇ ਜਰਸੀ ਸਾਹੀਵਾਲ ਦਾ ਕ੍ਰਾਸ ਆ ਬਾਈ।
ਠੀਕ ਹੈ ਬਾਈ।
ਇਹਦਾ ਵੀ ਪਹਿਲਾ ਸੂਆ ਬੱਛੀ ਦਾ, ਚਾਰ ਦੰਦ ਦਾ।
ਠੀਕ ਹੈ ਬਾਈ।
ਤੇ ਦਿਨ ਹਜੇ ਕਰੀਬ ਇਹ ਲੈ ਜੂ ਹਫਤੇ ਦੇ ਨੇੜੇ।
ਠੀਕ ਹੈ ਬਾਈ।
ਹਾਂ।
ਠੀਕ ਹੈ ਬਾਈ, ਚੋਣ ਚੂਣ ਚ ਕਿਵੇਂ ਨਿਕਲੂ, ਚੰਗੀ ਨਿਕਲੂ?
ਹਾਂ ਹਾਂ ਬਾਈ, ਠੰਡੀ ਆ।
ਠੀਕ ਹੈ ਬਾਈ। ਹਾਂਜੀ ਬਾਈ, ਚਾਰ ਨੰਬਰ।
ਚਾਰ ਨੰਬਰ ਇਹ ਪੰਜਾਬ ਵਾਲੀ ਪਿਓਰ ਜਰਸੀ ਆ।
ਠੀਕ ਹੈ ਜੀ।
ਤੇ ਪਹਿਲੇ ਸੂਏ ਬੈਠਦੇ ਨੇ ਯਾਨੀ ਦੁੱਧ ਪਾਇਆ ਬਾਈ ਪਲੱਸ।
ਠੀਕ ਹੈ ਜੀ।
ਤੇ ਦੂਜਾ ਸੂਆ ਸੂੰਦੀ ਆ, ਹਜੇ ਹਫਤਾ ਇਹਦਾ ਬਾਕੀ ਆ।
ਠੀਕ ਆ।
ਤੇ ਠੰਡੀ ਸੀਲ ਬੈੜ ਪੂਰੀ ਚੰਗੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਦੋਸਤੋ।
ਕੁਆਲਿਟੀ ਲੇਵੇ ਦੀ, ਥਣਾ ਦੀ, ਬੈੜ ਜਿੰਨੀ ਕਹ ਲਓ ਉਨੀ ਵੀ ਚੰਗੀ ਆ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਦੋਸਤੋ, ਕੱਲਾ ਕੱਲਾ ਥਣ ਆ।
ਬੂਥੀ ਬਾਥੀ ਵੀਰੇ ਵੇਖ ਲਾ, ਬੋਦੀ ਵਾਲੀ ਬੱਛੀ ਜਾਣੀ ਕਿ ਸਾਰੀ ਉੱਤੋਂ ਪਲੇਨ ਪਈ ਆ ਇੱਕ ਪਾਸੋਂ ਲੈ ਕੇ।
ਠੀਕ ਹੈ ਜੀ। ਹਾਂਜੀ ਬਾਈ, ਪੰਜ ਨੰਬਰ।
ਇਹ ਪਿਓਰ ਜਰਸੀ ਵੀਰੇ ਪੰਜਾਬ ਵਾਲੀ ਤੇ ਇਹਦਾ ਦੂਜਾ ਸੂਆ ਇਹ। ਦੁੱਧ ਇਹ ਵੀ ਬੈੜ ਵੀਹ ਕਿਲੋ ਹੀ ਪਾ ਦੂ ਆਰਾਮ ਨਾਲ। ਗੋਲ ਗੋਲ ਚੰਗੀ ਆ, ਠੰਡੀ ਠੰਡੀ ਬਹੁਤ ਆ।
ਠੀਕ ਹੈ।
ਵਜਨ ਦੇਖ ਲਓ ਤੁਸੀਂ।
ਇਹ ਕਿੰਨਾ ਕੁ ਟਾਈਮ ਲੈ ਜੂ ਅਜੇ?
ਹਫਤਾ ਹੀ ਇਹਦਾ ਬਾਕੀ ਆ ਬਈ।
ਠੀਕ ਹੈ ਬਾਈ, ਛੇ ਨੰਬਰ।
ਛੇ ਨੰਬਰ ਦਾ ਤੀਜਾ ਸੂਆ ਜੀ।
ਠੀਕ ਹੈ, ਸੂਈ ਵੀ ਹੈ ਕਿ ਸੂਣ ਵਾਲੀ ਹੈ ਜੀ?
ਸੂਣ ਵਾਲੀ, ਸੂਣ ਵਾਲੀ ਹੈ ਜੀ।
ਠੀਕ ਹੈ, ਇਹ ਵੀ ਗੱਭਣ।
ਬੈੜ ਵੀਹ ਬਾਈ ਕਿਲੋ ਪਾ ਦੂਗੀ। ਕੱਦ ਵਾਲੀ ਆ, ਵੱਡੀ ਬੈੜ ਆ ਇਹ।
ਠੀਕ ਹੈ ਜੀ। ਠੀਕ ਹੈ ਜੀ, ਵੇਖ ਸਕਦੇ ਹੋ ਦੋਸਤੋ, ਸੋਹਣੇ ਮੂੰਹ ਮੱਥੇ ਦੀ ਆ, ਕੱਲਾ ਕੱਲਾ ਥਣ ਆ। ਸੱਤ ਨੰਬਰ ਵੈੜ ਬਾਈ।
ਉਹ ਵੀਰੇ ਫਾਰਮ ਦੀ ਬੈੜ ਆ, ਦੁੱਧ ਜਾਨੀ ਉਹਨੇ ਪਹਿਲੇ ਸੂਏ।
ਬਾਕੀ ਦੋਸਤੋ, ਸਾਰੇ ਪਸ਼ੂ ਬਾਈ ਹੁਣਾਂ ਕੋਲੇ ਚੰਗੇ ਆ, ਚੰਗੇ ਕੱਦ ਕਾਠ ਵਾਲੇ ਆ, ਚੰਗੇ ਹਵਾਨੇ ਵਾਲੇ, ਚੰਗੇ ਢਾਂਚੇ ਵਾਲੇ ਦੋਸਤੋ, ਵੇਖ ਸਕਦੇ ਹੋ ਤੁਸੀਂ।
ਬਾਕੀ ਕੋਈ ਵੀ ਬਾਈ ਤਸੱਲੀ ਕਰਨੀ ਹੋਵੇ, ਆਪਣੇ ਪਸ਼ੂਆਂ ਕੋਲੇ ਆ ਕੇ ਆਪਣੀ ਤਸੱਲੀ ਕਰ ਸਕਦਾ ਹੈ। ਬਾਕੀ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਬਾਈ ਜੀ ਹੁਣਾਂ ਨੂੰ ਫੋਨ ਲਾ ਕੇ ਗੱਲਬਾਤ ਕਰ ਸਕਦੇ ਆ। ਬਾਕੀ ਦੋਸਤੋ, ਇੱਕ ਬਾਹਰ ਇਸ ਕਰਕੇ ਨਹੀਂ ਕੱਢੀਆਂ ਤੋਰੇ ਕਿਉਂਕਿ ਠੰਡ ਜ਼ਿਆਦਾ ਹੋਣ ਕਰਕੇ, ਵੀ ਪਸ਼ੂ ਨੂੰ ਕੋਈ ਹਵਾ ਹੁਵਾ ਨਾ ਲੱਗ ਜੇ, ਇਸ ਕਰਕੇ ਬਾਈ ਜੀ ਹੁਣਾਂ ਦੇ ਬਰਾਂਡੇ ਕਵਰ ਕੀਤੇ ਵੇ ਆ, ਇਸ ਕਰਕੇ ਬਾਹਰ ਨਹੀਂ ਕੱਢੀਆਂ। ਬਾਕੀ ਕੋਈ ਵੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।